ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਹੁਤ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ, ਕਰੀਬ ਸਿਲਕ ਦੇ ਵਿੱਚ ਆਉਣਗੇ। ਪੋਲਕਾ ਡਾਟਸ ਦੇ ਉੱਪਰ ਪ੍ਰਿੰਟ ਬਣੀ ਹੋਈ ਹੈ। ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ ਪ੍ਰਿੰਟਡ, ਦੁਪੱਟਾ ਪ੍ਰਿੰਟਡ ਰਹੂਗਾ। ਸੂਟ ਆਲ ਓਵਰ ਪੰਜ ਮੀਟਰ ਹੋਏਗਾ, ਦੁਪੱਟਾ ਦੋ ਚਾਲੀ ਮਿਲੇਗਾ। ਫੁੱਲ ਗਾਰੰਟੀ ਵਾਲਾ ਫੈਬਰਿਕ ਹੋਊਗਾ, ਪ੍ਰਿੰਟਸ ਤੇ ਫੈਬਰਿਕ ਦੀ ਫੁੱਲ ਗਾਰੰਟੀ ਹੋਊਗੀ। ਬਹੁਤ ਹੀ ਸੋਹਣਾ, ਬਹੁਤ ਹੀ ਟ੍ਰੈਂਡਿੰਗ ਲੁੱਕ ਦੇ ਵਿੱਚ ਬਣਨ ਵਾਲਾ ਸੂਟ ਹੈ ਇਹ ਪੋਲਕਾ ਡਾਟਸ ਦੇ ਵਿੱਚ। ਇਹਦਾ ਜਿਹੜਾ ਟ੍ਰੈਂਡ ਹਮੇਸ਼ਾ ਹੀ ਰਹਿੰਦਾ, ਇਹ ਕਦੇ ਵੀ ਨਹੀਂ ਜਾਂਦਾ ਹੈਗਾ ਪੋਲਕਾ ਡਾਟਸ ਵਾਲਾ ਜਿਹੜਾ ਹੈਗਾ ਫੈਬਰਿਕ। ਇਹ ਖਾਦੀ ਮਸਲੀਨ ਦੇ ਵਿੱਚ ਸੂਟ ਰਹਿਣਗੇ, ਬੜੇ ਪਨੇ ਦੇ ਵਿੱਚ ਕੱਟ ਮਿਲੇਗੀ, ਮੈਚਿੰਗ ਸੂਟ ਆਉਣਗੇ। ਪ੍ਰਿੰਟਡ ਸ਼ਰਟ ਰਹੂਗੀ, ਬਾਟਮ ਇਹਨਾਂ ਦੇ ਨਾਲ ਪਲੇਨ ਹੋਊਗੀ। ਸ਼ਰਟ ਦਾ ਫੈਬਰਿਕ ਹੈ ਇੱਕ ਸੱਤਰ ਮਿਲੇਗਾ ਤੇ ਬਾਟਮ ਦਾ ਫੈਬਰਿਕ ਵੀ ਇੱਕ ਸੱਤਰ ਹੀ ਮਿਲੇਗਾ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ, ਮੈਚਿੰਗ ਸੂਟ ਹੈ। ਰੇਟ ਰਹੂਗਾ ਛੇ ਸੌ ਪੰਜਾਹ ਰੁਪਏ। ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ, ਫ੍ਰੀ ਸ਼ਿਪਿੰਗ ਰਹੂਗੀ। ਜੇ ਤੁਹਾਨੂੰ ਕੋਈ ਸੂਟ ਪਸੰਦ ਆ ਤਾਂ ਨੰਬਰ ਆਪਣਾ ਚੱਲ ਰਿਹਾ ਸਕਰੀਨ ਦੇ ਉੱਪਰ, ਇਸ ਨੰਬਰ ਤੇ ਜਾ ਕੇ ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਬਹੁਤ ਹੀ ਜ਼ਿਆਦਾ ਇਹਦੇ ਵਿੱਚ ਸਟਾਕ ਹੈਗਾ, ਜਿੰਨੇ ਮਰਜ਼ੀ ਸੂਟਾਂ ਦੇ ਤੁਸੀਂ ਆਰਡਰ ਕਰ ਸਕਦੇ ਹੋ। ਛੇ ਸੌ ਪੰਜਾਹ ਰੁਪਏ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਤੁਹਾਨੂੰ ਮਿਲ ਜੇਗਾ। ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਵੀ ਕਰਤੇ, ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਕੋਈ ਵੀ ਸੂਟ ਇਹਨਾਂ ਵਿੱਚੋਂ ਲੈ ਸਕਦੇ ਹੋ। ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਸੂਟ ਜਦੋਂ ਤੁਸੀਂ ਬੁੱਕ ਕਰਦੇ ਹੋ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਫਿਰ ਜਾ ਕੇ ਤੁਹਾਡਾ ਸੂਟ ਹੈ ਜਿਹੜਾ ਬੁੱਕ ਹੁੰਦਾ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਕਿਸੇ ਵੀ ਸੂਟ ਤੇ ਕੋਈ ਵੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਇਹ ਵਿਸਕੋਸ ਮਸਲੀਨ ਦੇ ਵਿੱਚ ਆਉਣਗੇ, ਪ੍ਰਿੰਟ ਹੈ ਇਹ, ਪ੍ਰਿੰਟਡ ਸ਼ਰਟ ਰਹੂਗੀ, ਬਾਟਮ ਇਹਨਾਂ ਦੇ ਨਾਲ ਪਲੇਨ ਆਊਗੀ। ਨੈਕ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਮਿਲੂਗਾ, ਫਾਈਨ ਕੁਆਲਿਟੀ ਦੇ ਵਿੱਚ ਸੂਟ ਆ। ਬਾਟਮ ਇਹਦੀ ਰਿਓਨ ਦੀ ਆਏਗੀ, ਰਿਓਨ ਕਾਟਨ ਦੇ ਵਿੱਚ। ਦੁਪੱਟਾ ਸੈਮੀ ਸ਼ਿਫੋਨ ਦੇ ਵਿੱਚ ਰਹੇਗਾ, ਸ਼ਿਫੋਨ ਦਾ ਦੁਪੱਟਾ ਨਹੀਂ ਹੈਗਾ ਇਹਦੇ ਨਾਲ, ਸੈਮੀ ਸ਼ਿਫੋਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਚਾਰੋਂ ਸਾਈਡ ਤੇ ਲੈਸ ਵੀ ਮਿਲੇਗੀ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਬਹੁਤ ਹੀ ਸੋਹਣੇ ਪ੍ਰਿੰਟ ਅਤੇ ਰੰਗ ਹੈਗੇ ਨੇ। ਬੜੀ ਪਿਆਰੀ ਲੁੱਕ ਦੇ ਵਿੱਚ ਬਣਨ ਵਾਲਾ ਸੂਟ ਆ। ਬਹੁਤ ਹੀ ਘੱਟ ਰੇਟ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ, ਇਹ ਰਹੂਗਾ ਸਿਰਫ ਨੌਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ। ਪੰਜ ਮੀਟਰ ਸੂਟ ਰਹੂਗਾ ਇਹ ਫੈਂਡੀ ਸਿਲਕ ਦੇ ਵਿੱਚ, ਟੂ ਟੋਨ ਇਹ ਫੈਬਰਿਕ ਹੁੰਦਾ। ਦੁਪੱਟਾ ਇਹਦੇ ਨਾਲ ਸੇਮ ਹੀ ਰਹੂਗਾ, ਅੱਠ ਸੌ ਰੁਪਏ ਦਾ ਰੇਟ ਹੋਊਗਾ। ਫੈਂਡੀ ਸਿਲਕ ਦੇ ਵਿੱਚ ਨਾਲ ਦੁਪੱਟਾ, ਪੰਜ ਮੀਟਰ ਆਲ ਓਵਰ ਫੈਬਰਿਕ ਮਿਲੇਗਾ ਸੂਟ ਦਾ ਤੇ ਦੁਪੱਟੇ ਦਾ ਫੈਬਰਿਕ ਵੀ ਮਿਲੇਗਾ। ਦੁਪੱਟਾ ਢਾਈ ਮੀਟਰ ਰਹੂਗਾ। ਕਲਰ ਦੇਖ ਲਓ ਤੁਸੀਂ, ਐਮਬ੍ਰਾਇਡਰੀ ਕਰਵਾ ਸਕਦੇ ਹੋ ਤੁਸੀਂ, ਲੈਸਸ ਲਗਾ ਕੇ ਇਸੇ ਤਰ੍ਹਾਂ ਹੀ ਇਹਨੂੰ ਬਣਵਾ ਸਕਦੇ ਹੋ। ਇਹ ਓਰੀਜਨਲ ਮਸਲੀਨ ਦੇ ਵਿੱਚ ਆਉਣਗੇ। ਸ਼ਰਟ ਪ੍ਰਿੰਟਡ ਰਹੂਗੀ, ਬਾਟਮ ਕੱਟ ਵਰਕ ਵਾਲੀ ਰਹੇਗੀ। ਦੁਪੱਟਾ ਇਹਦਾ ਮਸਲੀਨ ਦਾ ਆਊਗਾ, ਡਬਲ ਸ਼ੇਡ ਦੇ ਵਿੱਚ ਦੁਪੱਟਾ ਡਾਈ ਕੀਤਾ ਹੋਇਆ ਮਿਲੂਗਾ। ਇਹ ਸੇਲ ਦੇ ਉੱਪਰ ਆਇਆ। ਇਹ ਸ਼ਿਮਰ ਕ੍ਰਸ਼ ਦੇ ਵਿੱਚ ਸੂਟ ਰਹੂਗਾ, ਥ੍ਰੈਡ ਵਰਕ ਤੇ ਪਲੱਸ ਹੈਂਡ ਵਰਕ ਦਾ ਕੰਮ ਹੈ ਜੀ। ਸਲੀਵਸ ਤੇ ਬਾਟਮ ਦੇ ਉੱਪਰ ਵੀ ਕੰਮ ਹੈਗਾ, ਪਿੱਕੇ ਨਾਲ ਲੱਗੀ ਹੋਈ ਹੈ।
ਦੁਪੱਟਾ ਜਾਰਜਟ ਦਾ ਰਹੇਗਾ। ਇਹ ਸੂਟ ਪਿਓਰ ਨੈਚੁਰਲ ਕਰੇਪ ਦੇ ਵਿੱਚ ਆਉਣਗੇ। ਪਰਲ ਵਰਕ ਤੇ ਮਸ਼ੀਨ ਵਰਕ ਦਾ ਕੰਮ ਆਊਗਾ। ਦੁਪੱਟਾ ਚਿਨੌਨ ਦਾ ਰਹੂਗਾ ਐਮਬ੍ਰਾਇਡਰੀ ਵਾਲਾ। ਕਲਰ ਇਹਦੇ ਵਿੱਚ ਦੋ ਹੈਗੇ ਆ। Thank you ਜੀ, ਧੰਨਵਾਦ।